ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ? ਸਾਰੇ ਠੀਕ ਠਾਕ? ਅੱਜ ਅਸੀਂ ਬਣਾ ਰਹੇ ਹਾਂ ਪੋਹਾ। ਤੁਹਾਨੂੰ ਦੱਸਾਂਗੇ ਇਹਦੀ ਰੈਸਪੀ। ਥੋੜਾ ਜਿਹਾ ਪਾਵਾਂਗੇ ਪਹਿਲੇ ਤੇਲ। ਲਾਗੇ ਆ ਕੇ ਦਿਖਾ ਦਿਓ ਕਿ ਆਪਣੇ ਥੋੜਾ ਜਿਹਾ ਆਈਡੀਆ ਦੇ ਨਾਲ ਪਾ ਲਓ ਤੇਲ। ਪੋਹੇ ਨੂੰ ਆਪਾਂ ਧੋ ਕੇ ਰੱਖ ਲਾਂਗੇ। ਬੱਚੇ ਕਹਿੰਦੇ ਅੱਜ ਪੋਹਾ ਖਾਣਾ। ਟਮਾਟਰ ਥੋੜਾ ਜਿਹਾ ਕਰ ਲਈਏ, ਥੋੜਾ ਲੈ ਆਵਾਂਗੇ ਸ਼ਾਇਦ। ਬਸ ਰੋਟੀ ਬਣਾਉਣ ਲੱਗੀ ਸੀ ਇਹਨਾਂ ਦਾ ਖਾਣਾ ਦਾਣਾ। ਇਹਨੂੰ ਅਸੀਂ ਚੰਗੀ ਤਰ੍ਹਾਂ ਧੋ ਲਾਂਗੇ, ਕਿਉਂਕਿ ਇਹਦੇ ਜਿਹੜਾ ਮਿੱਟੀ ਘੱਟਾ ਜੋ ਵੀ ਵਿੱਚ ਹੋਏਗਾ ਸਾਰਾ ਨਿਕਲ ਜਾਏਗਾ, ਸਾਫ਼ ਹੋ ਜਾਏਗਾ ਚੰਗੀ ਤਰ੍ਹਾਂ। ਇਹਨੂੰ ਆਪਾਂ ਰੱਖ ਦਿੰਦੇ ਹਾਂ ਇਹ ਨੁੱਚੜਨ ਵਾਸਤੇ, ਥੋੜਾ ਜਿਹਾ ਪਾਣੀ ਨਿਕਲ ਜੇ। ਆਪਾਂ ਪਿਆਜ਼ ਕੱਟ ਲਏ ਥੋੜੇ ਜਿਹੇ। ਜੀਰਾ ਆਪਸ਼ਨਲ ਆ, ਜੇ ਤੁਹਾਡਾ ਕੋਈ ਟੇਸਟ ਦੇ ਅਕੋਰਡਿੰਗ ਪਾਉਣਾ ਹੋਏ ਤੇ ਤੁਸੀਂ ਪਾ ਸਕਦੇ ਹੋ। ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਜੀਰਾ। ਅੱਗੇ ਲੈ ਆਓ, ਥੋੜਾ ਜਿਹਾ ਲਾਗੇ ਲਿਆ ਕੇ ਦਿਖਾਓ ਨਾ। ਫਿਰ ਪਾਵਾਂਗੇ ਅਸੀਂ ਪਿਆਜ਼। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰਕੇ ਪਾ ਲਾਂਗੇ ਪਿਆਜ਼। ਇਹਨੂੰ ਥੋੜਾ ਜਿਹਾ ਲਾਲ ਹੋਣ ਦਾਂਗੇ, ਜ਼ਿਆਦਾ ਵੀ ਨਹੀਂ ਕਰਨਾ, ਥੋੜਾ ਜਿਹਾ ਭੁੱਜ ਲਈਏ। ਫਿਰ ਆਪਾਂ ਥੋੜੇ ਜਿਹੇ ਕੱਟ ਲੈਤੇ ਛੋਟੇ ਛੋਟੇ ਬਰੀਕ ਬਰੀਕ ਪਿਆਜ਼, ਪਾ ਲਾਂਗੇ। ਥੋੜੀਆਂ ਦੋ ਹੀ ਲਾਲ ਮਿਰਚਾਂ ਕੱਟੀਆਂ, ਕਿਉਂਕਿ ਫਿਰ ਬੱਚੇ ਖਾਂਦੇ ਨਹੀਂ ਹਰੀ ਮਿਰਚ।
ਥੋੜਾ ਜਿਹਾ ਵੇਖੋ ਨਾ, ਹੋ ਗਿਆ ਨਾ, ਰੰਗ ਚੇਂਜ ਹੋ ਗਿਆ ਇਹਦਾ, ਥੋੜਾ ਜਿਹਾ ਭੁੱਜ ਗਿਆ। ਥੋੜਾ ਜਿਹਾ ਹੋਰ ਭੁੰਨ ਲਈਏ, ਚੰਗੀ ਤਰ੍ਹਾਂ ਹੋ ਗਿਆ ਨਾ, ਫਿਰ ਕੱਚਾ ਕੱਚਾ ਟੇਸਟ ਨਹੀਂ ਨਾ ਆਏਗਾ ਵਿੱਚ। ਜੇ ਕੱਚਾ ਕੱਚਾ ਆਇਆ, ਬੱਚਿਆਂ ਨੇ ਖਾਣਾ ਨਹੀਂ। ਇੰਨਾ ਟਾਈਮ ਨਹੀਂ ਨਾ ਵਿੱਚ। ਥੋੜਾ ਜਿਹਾ ਭੁੱਜ ਗਿਆ ਨਾ, ਥੋੜਾ ਜਿਹਾ ਹੋ ਗਿਆ ਚੇਂਜ। ਬਸ ਇੰਨਾ ਕੁ ਭੁੰਨਣਾ, ਜ਼ਿਆਦਾ ਨਹੀਂ। ਜ਼ਿਆਦਾ ਲਾਲ ਫਿਰ ਵਿੱਚ ਟੇਸਟ ਨਹੀਂ ਸਹੀ ਆਊਗਾ। ਆਪਾਂ ਪਾ ਦਾਂਗੇ ਹੁਣ ਟਮਾਟਰ। ਟਮਾਟਰ ਪਾ ਕੇ ਨਾਲ ਹੀ ਪਾ ਦਾਂਗੇ ਹਰੀ ਮਿਰਚ। ਆਪਾਂ ਭੁਜੀਆ ਵੀ ਪਾ ਦਾਂਗੇ। ਨਮਕ ਪਾਵਾਂਗੇ ਹੁਣ ਥੋੜਾ ਜਿਹਾ ਟੇਸਟ ਦੇ ਅਕੋਰਡਿੰਗ, ਠੀਕ ਹੈ। ਹਲਦੀ ਪਾਵਾਂਗੇ, ਮਸਾਲਾ ਪਾਵਾਂਗੇ, ਜਿਵੇਂ ਆਪਾਂ ਸਬਜ਼ੀ ਨੂੰ ਤੜਕਾ ਲਾਉਂਦੇ, ਸੇਮ ਉਸ ਤਰ੍ਹਾਂ। ਕਾਲੀ ਮਿਰਚ। ਬਸ। ਉਹ ਤੇ ਬੋਲਦਾ ਨਾ ਕੁਛ। ਠੀਕ ਹੈ। ਹੁਣ ਅਸੀਂ ਪਾ ਦਾਂਗੇ ਵਿੱਚ ਪੋਹਾ। ਪੋਹਾ ਪਾ ਕੇ ਬਸ। ਠੀਕ ਹੈ। ਇਹਨੂੰ ਹਿਲਾ ਦੇਣਾ ਚੰਗੀ ਤਰ੍ਹਾਂ ਕਿ ਸਾਰਾ ਮਿਕਸ ਹੋ ਜਾਏ, ਨਮਕ, ਮਿਰਚ, ਜੋ ਵੀ ਆਪਾਂ ਮਸਾਲੇ ਪਾਏ ਨੇ। ਜੇ ਬੱਚਿਆਂ ਨੂੰ ਟੇਸਟ ਲੱਗੇਗਾ ਫਿਰ ਨੈਕਸਟ ਟਾਈਮ ਤੋਂ ਹੋਰ ਥੋੜਾ ਬਣਾ ਲਿਆ ਕਰਾਂਗੇ। ਅੱਜ ਪਤਾ ਨਹੀਂ ਬੱਚਿਆਂ ਨੂੰ ਪਸੰਦ ਆਉਂਦਾ ਹੈ ਕਿ ਕਿਸ ਤਰ੍ਹਾਂ। ਸੌਸ ਵਗੈਰਾ ਪਾ ਲਾਂਗੇ ਨਾ, ਤੇ ਹੋਰ ਕਲਰ ਵਧੀਆ ਆਏਗਾ।
ਥੋੜ੍ਹੀ ਜਿਹੀ ਹਲਦੀ ਘੱਟ ਲੱਗਣ ਦੀ ਹੈ। ਕਲਰ ਸਹੀ ਹੋ ਜਾਊਗਾ। ਥੋੜ੍ਹੀ ਜਿਹੀ ਹਲਦੀ ਪਾ ਦਾਂਗੇ, ਥੋੜ੍ਹੀ। ਕਲਰ ਚੇਂਜ ਹੋ ਜਾਏਗਾ। ਹਲਦੀ ਪਾਈ ਨਾ ਬਾਅਦ 'ਚ, ਹੁਣ ਇਹਨੂੰ ਥੋੜ੍ਹਾ ਜਿਹਾ ਭੁੰਨਣਾ, ਤੇ ਉਹ ਹਲਦੀ ਕੱਚੀ ਨਾ ਰਹਿ ਜਾਏ। ਚਲੋ, ਬਸ ਇਹਨੂੰ ਥੋੜ੍ਹਾ ਸੇਕਾ ਹੀ ਲਵਾਉਣਾ ਹੈ ਆਪਾਂ। ਹੋ ਗਿਆ, ਬਣ ਗਿਆ ਸਾਡਾ, ਤਿਆਰ ਹੈ। ਠੀਕ ਹੈ, ਕਰ ਦਾਂਗੇ ਗੈਸ ਨੂੰ ਬੰਦ। ਹੁਣ ਦੇਖੀਏ ਯੁਵੀ ਨੂੰ ਪਸੰਦ ਆਂਦਾ ਹੈ, ਕੀ ਰਿਐਕਸ਼ਨ ਆਉਂਦਾ ਇਹਦਾ। ਭੁਜੀਆ ਵੀ ਪਾ ਦਈਏ ਥੋੜ੍ਹੀ ਜਿਹੀ ਉੱਤੇ। ਆਪਾਂ ਉਹਦੇ ਵਿੱਚ ਵੀ ਪਾ ਸਕਦੇ ਹਾਂ, ਆਪਣੀ ਮਰਜ਼ੀ। ਯੁਵੀ ਨੂੰ ਪੁੱਛ ਕੇ ਪਾਵਾਂਗੇ ਜੇ ਉਹਨੇ ਲੈਣੀ ਹੋਏਗੀ। ਸੌਸ ਪਾ ਦੇ।
आजा, मैं नहीं है, आजा। मम्मा, मैं नहीं पाया।
ਇਹ ਉਹ ਲੈਣੀ ਹੈ ਸੌਸ ਪਾਉਣੀ।
ਕਿੱਦਾਂ ਦਾ ਬਣਿਆ? ਵਧੀਆ ਬਣਿਆ? ਕਰਾਰਾ?
ਵਧੀਆ ਕਿ ਸਵਾਦ? ਸਵਾਦ।
ਕਰਾਰਾ। ਚਲੋ ਠੀਕ ਹੈ ਜੀ, ਪੋਹਾ ਹੋ ਗਿਆ ਤਿਆਰ ਤੇ ਉਹਨੂੰ ਯੁਵੀ ਨੂੰ ਬਹੁਤ ਪਸੰਦ ਆਇਆ, ਸਵਾਦ ਲੱਗਾ ਬਣਿਆ। ਤੇ ਠੀਕ ਹੈ ਜੀ, ਹੁਣ ਖਾਂਦੇ ਹਾਂ। ਤੇ ਚਲੋ ਜੀ, ਠੀਕ ਹੈ ਜੀ, ਇਸੇ ਦੇ ਨਾਲ ਵੀਡੀਓ ਨੂੰ ਐਂਡ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਲਾਈਕ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਮਿਲਦੇ ਹਾਂ ਜੀ, ਚੰਗਾ ਜੀ, ਸਤਿ ਸ਼੍ਰੀ ਅਕਾਲ।